ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ। ਕੇਂਦਰੀ ਗ੍ਰਹਿ ਮੰਤਰਾਲੇ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਕਿਸੇ ਵੀ ਅਣਸੁਖਾਵੇਂ ਹਾਲਾਤਾਂ ਨਾਲ ਨਜਿੱਠਣ ਲਈ ਸਿਵਲ ਡਿਫੈਂਸ ਨੂੰ ਹੋਰ ਮਜ਼ਬੂਤ ਕਰਨ ਦੇ ਮਕਸਦ ਨਾਲ ਅੱਜ ਐਸਡੀਐਮ ਦਫ਼ਤਰ ਤਰਨਤਾਰਨ ਵਿਖੇ ਮੌਕ ਡਰਿੱਲ ਕੀਤੀ ਗਈ। ਇਸ ਤਹਿਤ ਸੰਭਾਵੀ ਡ੍ਰੋਨ ਤੇ ਹਵਾਈ ਹਮਲੇ ਤੋਂ ਬਾਅਦ ਸਥਿਤੀ ਨੂੰ ਸੰਭਾਲਣ ਅਤੇ ਬਚਾਅ ਕਾਰਜਾਂ ਦਾ ਅਭਿਆਸ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਐਸਡੀਐਮ ਤਰਨਤਾਰਨ ਸ੍ਰੀ ਰਵਿੰਦਰਪਾਲ ਸਿੰਘ ਨੇ ਦੱਸਿਆ ਕਿ ਡਿਪਟੀ ਕਮਿਸ਼ਨਰ ਸ੍ਰੀ ਰਾਹੁਲ ਦੀ ਅਗਵਾਈ ਹੇਠ ਕੀਤੀ ਗਈ ਮੌਕ ਡਰਿੱਲ ਵਿੱਚ ਸਿਵਲ ਪ੍ਰਸ਼ਾਸਨ, ਪੁਲਿਸ ਵਿਭਾਗ, ਮਾਲ ਵਿਭਾਗ, ਫਾਇਰ ਬ੍ਰਿਗੇਡ, ਪੰਜਾਬ ਦੇ ਹੋਮਗਾਰਡ ਦੀ ਸਿਵਲ ਡਿਫੈਂਸ ਦੀ ਟੀਮ ਨੇ ਭਾਗ ਲਿਆ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਬਾਰੇ ਜਾਂ ਹੋਰ ਬੜੇ ਜਿਹੜੀ ਸ਼ਾਮੀ ਬੈਕ ਆਊਟ ਹੋ ਰਹੀ, ਉਹਦੇ ਬਾਰੇ ਕੀ ਸੰਬੰਧ ਹੈ?
ਅੱਜ ਐਕਚੁਅਲੀ ਇੱਕ ਸਿਵਲ ਡਿਫੈਂਸ ਡਰਿਲ ਕੀਤੀ ਗਈ ਹੈ in case of air strike, ਕਿ ਉਸ ਕੇਸ ਦੇ ਵਿੱਚ ਕਿਵੇਂ ਚੇਤੰਨ ਰਹਿਣਾ। ਉਹਦੇ ਸਬੰਧ ਦੇ ਵਿੱਚ ਸਾਰੇ ਪੰਜਾਬ 'ਚ ਜਿਵੇਂ ਹਦਾਇਤਾਂ ਆਈਆਂ, ਉਸ ਹਿਸਾਬ ਨਾਲ ਇੱਥੇ ਛੇ ਵਜੇ ਡਰਿਲ ਸ਼ੁਰੂ ਕੀਤੀ ਗਈ ਹੈ। ਮੇਰੇ ਨਾਲ ਪੁਲਿਸ, ਡਾਕਟਰ, ਫਾਇਰ ਸਰਵਿਸਿਜ਼, ਆਪਣੇ ਪੰਜਾਬ ਹੋਮ ਗਾਰਡ, ਇਹਨਾਂ ਸਾਰੇ ਡਿਪਾਰਟਮੈਂਟ ਵੱਲੋਂ ਆਫਿਸਰ ਆਏ ਆ। ਉਹਨਾਂ ਨੇ ਰਲ ਕੇ ਇੱਥੇ ਇੱਕ ਡਰਿਲ ਕੀਤੀ ਹੈ, ਜਿਹਦੇ 'ਚ ਅਸੀਂ ਆਮ ਪਬਲਿਕ ਨੂੰ, ਆਫਿਸ ਸਟਾਫ ਨੂੰ, ਸਾਰਿਆਂ ਨੂੰ ਦੱਸਿਆ ਕਿ ਜੇ ਇਨ ਕੇਸ ਏਅਰ ਸਟ੍ਰਾਈਕ ਹੋ ਜਾਂਦੀ ਹੈ ਤੇ ਉਸ ਕੇਸ 'ਚ ਕੀ ਕਰਨਾ ਵਾ ਤੇ ਕਿਵੇਂ ਆਪਣੇ ਆਪ ਨੂੰ ਤਿਆਰੀ ਤਿਆਰ ਰੱਖਣਾ ਇਸ ਕੰਮ ਦੇ ਵਿੱਚ। ਸੋ ਇਸੇ ਹੀ ਸੰਦਰਭ ਦੇ ਵਿੱਚ ਅੱਜ ਇੱਕ ਡਰਿਲ ਕੀਤੀ ਗਈ ਸੀ ਤੇ ਜਿਹਨੂੰ ਆਪਰੇਸ਼ਨ ਸ਼ੀਲਡ ਦਾ ਨਾਮ ਦਿੱਤਾ ਗਿਆ ਵਾ, ਤੇ ਉਹਦੇ ਸਬੰਧ 'ਚ ਹੀ ਸਾਰੀ ਸਾਰੀ ਅੱਜ ਅ, ਜਿਹੜੀ ਕਾਰਵਾਈ।
ਅੱਜ ਦੇ ਇਸ ਡਰਿਲ ਦਾ ਮਕਸਦ ਇਹ ਸੀ, ਜਿਵੇਂ ਉੱਚ ਅ, ਅਫਸਰਾਂ ਵੱਲੋਂ ਹਦਾਇਤਾਂ ਹੋਈਆਂ ਸੀ, ਸਰਕਾਰ ਵੱਲੋਂ ਅੱਜ ਦਾ ਇਹ ਜਿਹੜਾ ਸਮਾਂ ਮਿੱਥਿਆ ਗਿਆ ਸੀ, ਉਸ ਦੌਰਾਨ ਸਾਨੂੰ ਐਮਰਜੈਂਸੀ ਦੇ ਵਿੱਚ ਵੀ ਕਿਵੇਂ ਅਸੀਂ ਉਹਨਾਂ ਹਾਲਾਤਾਂ ਦਾ ਏਅਰ ਸਟ੍ਰਾਈਕ ਜਾਂ ਤੇ ਉਹਨਾਂ ਦਾ ਕਿਵੇਂ ਸਾਹਮਣਾ ਕਰਨਾ, ਪਬਲਿਕ ਨੂੰ ਜਾਗਰੂਕ ਕੀਤਾ ਹੈ ਤਾਂ ਜੋ ਹੰਗਾਮੀ ਹਾਲਤਾਂ ਦੇ ਵਿੱਚ ਅਸੀਂ ਆਪਣਾ ਬਚਾਅ ਕਰ ਸਕੀਏ। ਇਸ ਵਿੱਚ ਜਿਵੇਂ ਡਿਟੇਲ ਦੇ ਵਿੱਚ ਐਸਡੀਐਮ ਸਾਹਿਬ ਵੱਲੋਂ ਆਪ ਜੀ ਨੂੰ ਦੱਸ ਦਿੱਤਾ ਗਿਆ ਹੈ। ਉਸ ਦੇ ਵਿੱਚ ਜਿਵੇਂ ਪੁਲਿਸ ਦੀਆਂ ਖਾਸ ਡਿਊਟੀਆਂ ਨੇ, ਅਹ ਜਿਵੇਂ ਐਮਰਜੈਂਸੀ ਦੇ ਵੇਲੇ ਐਮਰਜੈਂਸੀ ਜਿਹੜੀ ਸਰਵਿਸਿਜ਼ ਅਵੇਲ ਕਰਵਾਉਣਾ ਸ- ਅਹ ਜਿੰਨੇ ਵੀ ਲੋਕਾਂ ਨੂੰ, ਟ੍ਰੈਫਿਕ ਜਿਹੜੀ ਸਮੂਥ ਚੱਲੇ ਤਾਂ ਜੋ ਕਿਸੇ ਨੂੰ ਵੀ ਕੋਈ ਕਿਸੇ ਤਰੀਕੇ ਦੀ ਪ੍ਰੋਬਲਮ ਨਾ ਆਵੇ।